ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਗਮਨ ਕਿੱਥੇ ਅਤੇ ਕਿਵੇਂ ਹੋਇਆ ਅਤੇ ਕਿਹੜੇ ਹਾਲਾਤਾਂ ਵਿੱਚ ਹੋਇਆ? ਜੋ ਸ਼ਬਦ ਮੌਤ ਹੋਈ ਤੋਂ ਬਾਅਦ ਵਿੱਚ ਭੋਗ ਤੇ ਪੜ੍ਹਿਆ ਜਾਂਦਾ ਹੈ, ਰਾਮਕਲੀ ਸੱਦ, ਇਹ ਸ਼ਬਦ ਕਦੋਂ ਅਤੇ ਕਿੱਥੇ ਉਚਾਰਿਆ ਗਿਆ? ਆਓ ਅੱਜ ਅਸੀਂ ਸਿੱਖਾਂ ਦੇ ਰਹਿਬਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਗਮਨ ਬਾਰੇ ਜਾਣਾਂਗੇ। ਗੁਰੂ ਬਾਣੀ ਸੰਗ੍ਰਹਿ ਦੀ ਤਿਆਰੀ। ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਇੱਕ ਸਿੱਖ ਨੇ ਬੇਨਤੀ ਕੀਤੀ, ਮਹਾਰਾਜ, ਕਈ ਸਵਾਰਥੀ ਆਪਣੇ ਮਤਲਬ ਦੀ ਬਾਣੀ ਰਚ ਕੇ ਉਸ ਨਾਲ ਗੁਰੂ ਨਾਨਕ ਦੇਵ ਜੀ ਦਾ ਨਾਮ ਲਿਖ ਦਿੰਦੇ ਹਨ। ਇਸ ਤਰ੍ਹਾਂ ਕੋਈ ਇਹ ਨਿਰਣਾ ਨਹੀਂ ਕਰ ਸਕਦਾ ਕਿ ਇਹ ਬਾਣੀ ਕਿਸ ਦੀ ਹੈ। ਸੋ ਆਪ ਕਿਰਪਾ ਕਰਕੇ ਇਸ ਸੰਸੇ ਨੂੰ ਨਿਵਰਤ ਕਰਨ ਵਾਸਤੇ ਗੁਰੂ ਸਾਹਿਬਾਨ ਜੀ ਦੀ ਬਾਣੀ ਨੂੰ ਦੂਜਿਆਂ ਦੀ ਰਚਨਾ ਨਾਲੋਂ ਵੱਖਰਾ ਕਰ ਦਿਓ, ਜਿਸ ਨੂੰ ਪੜ੍ਹ ਕੇ ਸੁਣ ਕੇ ਪ੍ਰਾਣੀ ਮਾਤਰ ਦਾ ਉਧਾਰ ਹੋਵੇ। ਸਿੱਖਾਂ ਦੀ ਇਹ ਬੇਨਤੀ ਪ੍ਰਵਾਨ ਕਰਕੇ ਗੁਰੂ ਅਰਜਨ ਦੇਵ ਜੀ ਨੇ ਕਿਹਾ, ਚੌਂ ਗੁਰੂ ਸਾਹਿਬਾਂ ਦੀ ਬਾਣੀ ਦੀਆਂ ਪੋਥੀਆਂ ਜੋ ਬਾਬਾ ਮੋਹਨ ਜੀ ਦੇ ਪਾਸ ਗੋਇੰਦਵਾਲ ਹਨ, ਪਹਿਲਾਂ ਉਹ ਕਿਸੇ ਯਤਨ ਨਾਲ ਉਹਨਾਂ ਪਾਸੋਂ ਲਿਆਉਣੀਆਂ ਚਾਹੀਦੀਆਂ ਹਨ। ਫਿਰ ਹੋਰ ਜਿੱਥੋਂ ਕਿਤਿਓਂ ਬਾਣੀ ਇਕੱਠੀ ਕਰਕੇ ਇੱਕ ਸੰਚਾ ਤਿਆਰ ਕਰਾਂਗੇ, ਜਿਸ ਦੇ ਪੜ੍ਹਨ ਸੁਣਨ ਨਾਲ ਪ੍ਰਾਣੀ ਮਾਤਰ ਦੀ ਕਲਿਆਣ ਹੋਵੇਗੀ। ਉਸੇ ਦੀਵਾਨ ਵਿੱਚ ਭਾਈ ਗੁਰਦਾਸ ਜੀ ਵੀ ਬੈਠੇ ਸਨ। ਉਹਨਾਂ ਨੇ ਕਿਹਾ, ਮਹਾਰਾਜ, ਮੈਨੂੰ ਆਗਿਆ ਦਿਓ, ਮੈਂ ਬਾਬਾ ਮੋਹਨ ਜੀ ਤੋਂ ਪੋਥੀਆਂ ਲਿਆਉਂਦਾ ਹਾਂ। ਗੁਰੂ ਜੀ ਤੋਂ ਆਗਿਆ ਲੈ ਕੇ ਜਦ ਭਾਈ ਗੁਰਦਾਸ ਗੋਇੰਦਵਾਲ ਬਾਬਾ ਮੋਹਨ ਜੀ ਦੇ ਚੁਬਾਰੇ ਗਏ ਤਾਂ ਬਾਬਾ ਜੀ ਨੇ ਚੁਬਾਰੇ ਦਾ ਬੂਹਾ ਹੀ ਨਾ ਖੋਲ੍ਹਿਆ, ਜਿਸ ਕਰਕੇ ਭਾਈ ਜੀ ਆਪਣਾ ਸਾਰਾ ਯਤਨ ਨਿਫਲ ਕਰਕੇ ਖਾਲੀ ਹੀ ਵਾਪਸ ਮੁੜ ਆਏ। ਫਿਰ ਬਾਬਾ ਬੁੱਢਾ ਜੀ ਨੇ ਕਿਹਾ, ਪਾਤਸ਼ਾਹ ਜੀ, ਜੇ ਆਗਿਆ ਹੋਵੇ ਤਾਂ ਮੈਂ ਜਾ ਕੇ ਮੋਹਨ ਜੀ ਤੋਂ ਪੋਥੀਆਂ ਲਿਆਵਾਂ। ਗੁਰੂ ਜੀ ਨੇ ਹੱਸ ਕੇ ਕਿਹਾ, ਹਾਂ ਬੁੱਢਾ ਸਾਹਿਬ, ਤੁਸੀਂ ਜਾਓ, ਜੇ ਭਲਾ ਕੰਮ ਸੌਰ ਜਾਏ ਤਾਂ। ਹੁਕਮ ਲੈ ਕੇ ਬਾਬਾ ਬੁੱਢਾ ਜੀ ਗੋਇੰਦਵਾਲ ਸਾਹਿਬ ਪਹੁੰਚ ਗਏ। ਇਹਨਾਂ ਨੇ ਵੀ ਬਹੁਤ ਉਪਰਾਲਾ ਕੀਤਾ ਅਤੇ ਚੌਬਾਰੇ ਦੇ ਬੂਹੇ ਦੀ ਕੁੰਡੀ ਪੱਟ ਕੇ ਸ੍ਰੀ ਬਾਬਾ ਮੋਹਨ ਜੀ ਨੂੰ ਬੁਲਾਉਣ ਦਾ ਯਤਨ ਕੀਤਾ, ਪਰ ਬਾਬਾ ਜੀ ਸਮਾਧੀ ਵਿੱਚ ਹੀ ਲੀਨ ਰਹੇ, ਜਿਸ ਕਰਕੇ ਭਾਈ ਬੁੱਢਾ ਜੀ ਵੀ ਆਪ ਜੀ ਨੂੰ ਨਮਸਕਾਰ ਕਰਕੇ ਖਾਲੀ ਹੱਥ ਹੀ ਵਾਪਸ ਅੰਮ੍ਰਿਤਸਰ ਆ ਗਏ। ਜਦ ਭਾਈ ਬੁੱਢਾ ਜੀ ਨੇ ਆਪਣੀ ਨਾਕਾਮੀ ਦਾ ਸਾਰਾ ਹਾਲ ਗੁਰੂ ਜੀ ਨੂੰ ਦੱਸਿਆ ਤਾਂ ਗੁਰੂ ਜੀ ਆਪ ਪੋਥੀਆਂ ਲਿਆਉਣ ਵਾਸਤੇ ਤਿਆਰ ਹੋ ਗਏ। ਦੂਸਰੇ ਦਿਨ ਅਰਦਾਸ ਕਰਕੇ ਆਪਣੇ ਨਾਲ ਕੁਝ ਸਿੱਖ ਲੈ ਕੇ ਗੁਰੂ ਜੀ ਗੋਇੰਦਵਾਲ ਪਹੁੰਚ ਗਏ। ਰਾਤ ਵਿਸ਼ਰਾਮ ਕਰਕੇ ਅੰਮ੍ਰਿਤ ਵੇਲੇ ਗੁਰੂ ਜੀ ਤੰਬੂਰਾ ਹੱਥ ਵਿੱਚ ਲੈ ਕੇ ਮੋਹਨ ਜੀ ਦੇ ਚੌਬਾਰੇ ਹੇਠਾਂ ਗਲੀ ਵਿੱਚ ਬੈਠ ਗਏ ਅਤੇ ਗੌੜੀ ਰਾਗ ਵਿੱਚ ਇਹ ਸ਼ਬਦ ਗਾਇਨ ਕਰਨ ਲੱਗੇ। ਗਉੜੀ ਮਹੱਲਾ ਪੰਜਵਾਂ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦਵਾਰ ਜੀਉ ਸੰਤ ਧਰਮਸ਼ਾਲਾ। ਧਰਮਸ਼ਾਲ ਅਪਾਰ ਦਇਆਰ ਠਾਕੁਰ ਸਦਾ ਕੀਰਤਨ ਗਾਵੇ, ਜਹ ਸਾਧ ਸੰਤ ਇਕੱਤਰ ਹੋਵੈ ਤਹਾਂ ਤੁਝੈ ਧਿਆਵੇ। ਕਰ ਦਇਆ ਮਇਆ ਦਿਆਲ ਸੁਆਮੀ ਹੋਹੁ ਦੀਨ ਕਿਰਪਾਰਾ, ਬਿਨਵੰਤ ਨਾਨਕ ਦਰਸ ਪਿਆਸੇ ਮਿਲ ਦਰਸ਼ਨ ਸੁਖ ਸਾਰਾ। ਇਹ ਸ਼ਬਦ ਸੁਣ ਕੇ ਬਾਬਾ ਜੀ ਨੇ ਆਪਣੇ ਚੌਬਾਰੇ ਦੀ ਤਾਕੀ ਖੋਲ੍ਹ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੈਠੇ ਦੇਖਿਆ ਅਤੇ ਆਖਿਆ, ਪਹਿਲਾਂ ਤੁਸੀਂ ਸਾਡੀ ਚੀਜ਼ ਗੁਰਗੱਦੀ ਸਾਡੇ ਪਿਤਾ ਜੀ ਪਾਸੋਂ ਲੈ ਲਈ ਅਤੇ ਫਿਰ ਤੁਸੀਂ ਤਿੰਨ ਭਰਾ ਵੀ ਸਲੂਕ ਨਾਲ ਨਹੀਂ ਰਹਿੰਦੇ। ਘਰ ਵਿੱਚ ਪਾਟਕ ਪਾ ਕੇ ਦੁਬਿਧਾ ਪਾਈ ਹੋਈ ਹੈ। ਵੱਡੇ ਭਾਈ ਨੂੰ ਤੁਸਾਂ ਘਰੋਂ ਕੱਢ ਦਿੱਤਾ ਹੈ ਅਤੇ ਗੁਰੂਆਂ ਦੀ ਬਾਣੀ ਵੀ ਲੈਣ ਆ ਗਏ ਹੋ, ਤੁਹਾਨੂੰ ਲਾਜ ਨਹੀਂ ਆਉਂਦੀ? ਬਾਬਾ ਜੀ ਦੇ ਇਹ ਬਚਨ ਸੁਣ ਕੇ ਗੁਰੂ ਜੀ ਨੇ ਤੰਬੂਰੇ ਦੀ ਸੁਰ ਨਾਲ ਦੂਸਰਾ ਪਦਾ ਪੜ੍ਹਨਾ ਆਰੰਭ ਕੀਤਾ। ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ, ਮੋਹਨ ਤੂੰ ਮਾਨੈ ਏਕ ਜੀ ਅਵਰ ਸਭ ਰਾਲੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਇਹ ਸਾਰਾ ਸ਼ਬਦ ਗਾਇਨ ਕੀਤਾ। ਇਸ ਵਿੱਚ ਗਾਇਨ ਹੋਇਆ ਆਪਣਾ ਜਸ ਸੁਣ ਕੇ ਮੋਹਨ ਜੀ ਬਹੁਤ ਪ੍ਰਸੰਨ ਹੋ ਗਏ ਅਤੇ ਪੋਥੀਆਂ ਲੈ ਕੇ ਚੌਬਾਰੇ ਤੋਂ ਉਤਰ ਆਏ। ਜਦ ਗੁਰੂ ਅਰਜਨ ਦੇਵ ਜੀ ਨੇ ਆਪ ਜੀ ਨੂੰ ਵੇਖਿਆ ਤਾਂ ਫਿਰ ਉਹਨਾਂ ਨੇ ਤੀਸਰਾ ਸ਼ਬਦ ਗਾਇਨ ਕੀਤਾ। ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਧਿਆਨਾ, ਮੋਹਨ ਜਮ ਨੇੜ ਨਾ ਆਵੈ ਤੁਧ ਜਪੈ ਨਿਧਾਨਾ। ਇਹ ਵੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਰਾ ਸ਼ਬਦ ਗਾਇਨ ਕੀਤਾ। ਇਹ ਸ਼ਬਦ ਪ੍ਰੇਮ ਤੇ ਸ਼ਰਧਾ ਦੀ ਸੁਰ ਨਾਲ ਭਿੱਜਾ ਹੋਇਆ ਸੁਣ ਕੇ ਬਾਬਾ ਮੋਹਨ ਜੀ ਨੇ ਅਤਿ ਪ੍ਰਸੰਨ ਹੋ ਕੇ ਪੋਥੀਆਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤੀਆਂ। ਬਾਬਾ ਜੀ ਦੀ ਪ੍ਰਸੰਨਤਾ ਨਾਲ ਪੋਥੀਆਂ ਲੈ ਕੇ ਗੁਰੂ ਜੀ ਨੇ ਸ਼ਬਦ ਦਾ ਚੌਥਾ ਪਦਾ ਉਚਾਰਨ ਕੀਤਾ। ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ, ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ। ਇਹ ਸ਼ਬਦ ਵੀ ਗੁਰੂ ਅਰਜਨ ਸਾਹਿਬ ਜੀ ਨੇ ਪੂਰਾ ਪੜ੍ਹਿਆ। ਇਹ ਪਦਾ ਤੰਬੂਰੇ ਦੀ ਮਿੱਠੀ ਧੁਨੀ ਨਾਲ ਗਾਵਿਆ ਹੋਇਆ ਸੁਣ ਕੇ ਬਾਬਾ ਜੀ ਨੇ ਪੋਥੀਆਂ ਦੇ ਕੇ ਆਪਣੇ ਚੌਬਾਰੇ ਵਿੱਚ ਜਾ ਬਿਰਾਜੇ। ਬਾਬਾ ਮੋਹਨ ਜੀ ਤੋਂ ਪੋਥੀਆਂ ਬੜੇ ਸਤਿਕਾਰ ਨਾਲ ਲੈ ਕੇ ਗੁਰੂ ਅਰਜਨ ਦੇਵ ਜੀ ਬਾਬਾ ਮੋਹਰੀ ਆਪਣੇ ਛੋਟੇ ਮਾਮਾ ਜੀ ਦੇ ਘਰ ਆ ਗਏ। ਰਾਤ ਵਿਸ਼ਰਾਮ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਜੀ ਨੇ ਬਾਉਲੀ ਸਾਹਿਬ ਤੋਂ ਇਸ਼ਨਾਨ ਕੀਤਾ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਬਿਆਸਾ ਨਦੀ ਦੇ ਕਿਨਾਰੇ ਸ੍ਰੀ ਗੁਰੂ ਅਮਰਦਾਸ ਜੀ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਸਰੀਰਾਂ ਦੇ ਸੰਸਕਾਰ ਅਸਥਾਨਾਂ ਦੇ ਦਰਸ਼ਨ ਅਤੇ ਨਮਸਕਾਰ ਕਰਨ ਗਏ। ਸਤਿਗੁਰੂ ਜੀ ਨੇ ਦੋਹਾਂ ਅਸਥਾਨਾਂ ਤੇ ਜਾ ਕੇ ਨਮਸਕਾਰ ਕੀਤੀ ਅਤੇ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ। ਇਸ ਸਮੇਂ ਗੁਰੂ ਜੀ ਦੇ ਨਾਲ ਹੋਰ ਸਿੱਖ ਸੇਵਕਾਂ ਤੋਂ ਬਿਨਾਂ ਆਨੰਦ ਜੀ ਦੇ ਪੁੱਤਰ ਅਤੇ ਬਾਬਾ ਮੋਹਰੀ ਜੀ ਦੇ ਪੋਤਰੇ ਬਾਬਾ ਸੁੰਦਰ ਜੀ ਵੀ ਸਨ। ਸਤਿਗੁਰੂ ਅਮਰਦਾਸ ਜੀ ਦੀ ਸਮਾਧ ਉੱਤੇ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਸੁੰਦਰ ਜੀ ਨੂੰ ਕਿਹਾ ਕਿ ਜੋ ਉਪਦੇਸ਼ ਰੂਪੀ ਬਚਨ ਸ੍ਰੀ ਗੁਰੂ ਜੀ ਨੇ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਭ ਸੰਗਤ ਅਤੇ ਪਰਿਵਾਰ ਪ੍ਰਤੀ ਕਹੇ ਸਨ, ਉਹ ਸਾਨੂੰ ਸੁਣਾਓ। ਤਦ ਬਾਬਾ ਸੁੰਦਰ ਜੀ ਨੇ ਉਹ ਬਚਨ ਸਤਿਗੁਰੂ ਜੀ ਨੂੰ ਸੁਣਾਏ। ਸਤਿਗੁਰੂ ਜੀ ਨੇ ਆਪਣੇ ਲਿਖਾਰੀ ਪਾਸੋਂ ਲਿਖਵਾ ਲਏ ਅਤੇ ਉਸ ਦਾ ਨਾਮ ਸੱਦ ਰੱਖਿਆ। ਇਹ ਸੱਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੌ ਸੌ ਤੇਈ ਚੌਵੀ ਉੱਤੇ ਰਾਗ ਰਾਮਕਲੀ ਵਿੱਚ ਵਿਦਮਾਨ ਹੈ। ਇਸ ਦੀ ਸਮਾਪਤੀ ਦੇ ਇਹ ਸ਼ਬਦ ਹਨ: ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਉਪਰੰਤ ਤੀਸਰੇ ਦਿਨ ਗੁਰੂ ਜੀ ਨੇ ਅੰਮ੍ਰਿਤਸਰ ਨੂੰ ਤੁਰਨ ਦੀ ਤਿਆਰੀ ਕਰਕੇ ਸ੍ਰੀ ਬਾਬਾ ਮੋਹਰੀ ਜੀ ਨੂੰ ਕਿਹਾ, ਸਾਨੂੰ ਇੱਕ ਪਾਲਕੀ ਮੰਗਵਾ ਕੇ ਦਿਓ, ਜਿਸ ਵਿੱਚ ਗੁਰੂ ਕੀ ਬਾਣੀ ਦੀਆਂ ਇਹ ਦੋ ਪੋਥੀਆਂ ਰੱਖ ਕੇ ਅਸੀਂ ਸਤਿਕਾਰ ਨਾਲ ਅੰਮ੍ਰਿਤਸਰ ਲੈ ਜਾਈਏ। ਇਸ ਤਰ੍ਹਾਂ ਗੁਰੂ ਜੀ ਨੇ ਉਹ ਪੋਥੀਆਂ ਬੜੇ ਹੀ ਸਤਿਕਾਰ ਅਤੇ ਸ਼ੰਖਾਂ ਤੇ ਨਰਸਿੰਘਿਆਂ ਦੀਆਂ ਧੁਨੀਆਂ ਦੇ ਨਾਲ ਜੈ ਜੈ ਦੇ ਆਵਾਜ਼ੇ ਕਰਦੇ ਹੋਏ ਅੰਮ੍ਰਿਤਸਰ ਨੂੰ ਤੁਰ ਪਏ ਅਤੇ ਪਾਲਕੀ ਪਿੱਛੇ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਬਾਣੀ ਦੇ ਸਤਿਕਾਰ ਵਜੋਂ ਨੰਗੇ ਪੈਰੀਂ ਹੱਥ ਵਿੱਚ ਚੌਰ ਲੈ ਕੇ ਚੱਲ ਪਏ। ਇਸ ਤਰ੍ਹਾਂ ਗੁਰੂ ਜੀ ਅੰਮ੍ਰਿਤਸਰ ਪਹੁੰਚ ਗਏ। ਗੁਰੂ ਜੀ ਅੰਮ੍ਰਿਤਸਰ ਪਹੁੰਚ ਕੇ ਪੋਥੀਆਂ ਵਾਲੀ ਪਾਲਕੀ ਨੂੰ ਬੜੇ ਸਤਿਕਾਰ ਨਾਲ ਦੁੱਖ ਭੰਜਣੀ ਬੇਰੀ ਦੇ ਨੇੜੇ ਦੇ ਅਸਥਾਨ ਤੇ ਬਿਰਾਜਮਾਨ ਕਰ ਦਿੱਤਾ। ਗੁਰੂ ਜੀ ਆਪ ਵੀ ਪਾਸ ਹੀ ਬੈਠ ਗਏ ਅਤੇ ਸਿੱਖ ਸੰਗਤਾਂ ਕੀਰਤਨ ਕਰਨ ਲੱਗ ਪਈਆਂ। ਉਪਰੰਤ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਅਤੇ ਬਾਬਾ ਬੁੱਢਾ ਜੀ ਦੀ ਅਗਵਾਈ ਹੇਠਾਂ ਕੁਝ ਸਿੱਖਾਂ ਨੂੰ ਪੋਥੀਆਂ ਪਾਸ ਛੱਡ ਕੇ ਆਪ ਰਾਤ ਨੂੰ ਵਿਸ਼ਰਾਮ ਕਰਨ ਵਾਸਤੇ ਆਪਣੇ ਮਹਿਲਾਂ ਵਿੱਚ ਚਲੇ ਗਏ। ਦੂਸਰੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਸੋਚ ਇਸ਼ਨਾਨ ਕਰਕੇ ਫਿਰ ਥੜੇ ਸਾਹਿਬ ਦੀਆਂ ਪੋਥੀਆਂ ਪਾਸ ਆ ਗਏ ਅਤੇ ਭਾਈ ਗੁਰਦਾਸ ਜੀ ਨੂੰ ਕਿਹਾ, ਭਾਈ ਜੀ, ਕੋਈ ਐਸਾ ਇਕਾਂਤ ਥਾਂ ਵੇਖੋ ਜਿੱਥੇ ਬੈਠ ਕੇ ਇਹਨਾਂ ਪੋਥੀਆਂ ਦੀ ਬਾਣੀ ਅਤੇ ਹੋਰ ਬਾਣੀਆਂ ਨੂੰ ਇਕੱਤਰ ਕਰਕੇ ਪੂਰੀ ਜਾਂਚ ਉਪਰੰਤ ਇੱਕ ਪੋਥੀ ਸਾਹਿਬ ਤਿਆਰ ਕੀਤੀ ਜਾਵੇ, ਜੋ ਕਲਯੁਗ ਦੇ ਜਪ ਤਪ ਹੀਣ ਜੀਵਾਂ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਸਤੇ ਪੁਲ ਦਾ ਕੰਮ ਦੇਵੇ। ਇਹ ਆਗਿਆ ਸੁਣ ਕੇ ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ ਨੇ ਕੁਝ ਸਿਆਣੇ ਸਿੱਖਾਂ ਨੂੰ ਨਾਲ ਲਿਆ ਅਤੇ ਕੁਝ ਸਿਆਣੇ ਸਿੱਖਾਂ ਨਾਲ ਮਿਲ ਕੇ ਇੱਕ ਬੇਰੀਆਂ ਦੇ ਝੁੰਡ ਵਿੱਚ ਪਾਣੀ ਦੀ ਛੱਪੜੀ ਪਰ ਇਸ ਮਹਾਨ ਕਾਰਜ ਵਾਸਤੇ ਅਸਥਾਨ ਵੇਖਿਆ।
ਇਸ ਅਸਥਾਨ ਨੂੰ ਵੇਖ ਕੇ ਗੁਰੂ ਜੀ ਨੇ ਕਿਹਾ, ਇੱਥੇ ਤੰਬੂ ਕਨਾਤਾਂ ਲਗਵਾ ਦਿਓ, ਇਹ ਜਗ੍ਹਾ ਇਸ ਕੰਮ ਵਾਸਤੇ ਚੰਗੀ ਹੈ। ਯਥਾ ਹੁਕਮ ਭਾਈ ਗੁਰਦਾਸ ਜੀ ਨੇ ਜਗ੍ਹਾ ਨੂੰ ਸਵਾਰ ਕੇ ਉੱਪਰ ਤੰਬੂ ਤੇ ਕਨਾਤਾਂ ਲਗਵਾ ਦਿੱਤੀਆਂ। ਜਦ ਸਭ ਸਮਾਨ ਤਿਆਰ ਕਰਕੇ ਭਾਈ ਗੁਰਦਾਸ ਜੀ ਨੇ ਗੁਰੂ ਜੀ ਨੂੰ ਦੱਸਿਆ ਤਾਂ ਆਪ ਜੀ ਪਾਲਕੀ ਵਿੱਚ ਪੋਥੀਆਂ ਰਖਾ ਕੇ ਥੜੇ ਸਾਹਿਬ ਤੋਂ ਇਸ ਨਵੀਂ ਜਗ੍ਹਾ ਤੇ ਲੈ ਗਏ। ਇਹ ਜਗ੍ਹਾ ਹੁਣ ਰਾਮਸਰ ਨਾਂ ਦੇ ਨਾਲ ਪ੍ਰਸਿੱਧ ਹੈ। ਇਹ ਸੁੰਦਰ ਇਕਾਂਤ ਥਾਂ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਹੁਕਮ ਕੀਤਾ ਕਿ ਇਸ ਪਾਸ ਵਾਲੀ ਨਿੱਕੀ ਜਿਹੀ ਛੱਪੜੀ ਨੂੰ ਕੁਝ ਡੂੰਘਾ ਤੇ ਵੱਡਾ ਕਰਕੇ ਇੱਥੇ ਸੰਗਤਾਂ ਦੇ ਇਸ਼ਨਾਨ ਵਾਸਤੇ ਇੱਕ ਨਿੱਕਾ ਜਿਹਾ ਸਰੋਵਰ ਰਚ ਦਿਓ। ਇਸ ਅਸਥਾਨ ਤੇ ਬੀੜ ਦੀ ਲਿਖਾਈ ਆਰੰਭ ਹੋਈ। ਤੰਬੂ ਦੇ ਅੰਦਰ ਗੁਰੂ ਜੀ ਅਤੇ ਭਾਈ ਗੁਰਦਾਸ ਜੀ ਬੈਠ ਗਏ ਅਤੇ ਸੇਵਾਦਾਰਾਂ ਨੂੰ ਬਾਹਰ ਰਾਖੀ ਵਾਸਤੇ ਬਿਠਾ ਦਿੱਤਾ ਕਿ ਬਿਨਾਂ ਬੁਲਾਏ ਕੋਈ ਤੀਸਰਾ ਆਦਮੀ ਅੰਦਰ ਨਾ ਆਵੇ। ਅੰਦਰ ਬੈਠ ਕੇ ਗੁਰੂ ਜੀ ਨੇ ਭਾਈ ਜੀ ਨੂੰ ਸਮਝਾਇਆ ਕਿ ਇਹ ਚਾਰ ਗੁਰੂ ਸਾਹਿਬਾਨ ਦੀ ਜਿਹੜੀ ਬਾਣੀ ਇਕੱਤਰ ਕੀਤੀ ਹੋਈ ਹੈ ਅਤੇ ਅੱਗੇ ਤੋਂ ਜੋ ਹੋਰ ਪ੍ਰਾਪਤ ਹੋਵੇਗੀ, ਉਸ ਨੂੰ ਇੱਕ ਪੋਥੀ ਵਿੱਚ ਵਿਚਾਰ ਕੇ ਗੁਰਮੁਖੀ ਅੱਖਰਾਂ ਵਿੱਚ ਲਿਖੋ। ਭਾਈ ਜੀ ਨੇ ਕਿਹਾ, ਮਹਾਰਾਜ ਜੀ, ਇਸ ਅਗਾਧ ਬੋਧ ਬਾਣੀ ਨੂੰ ਵਿਚਾਰ ਕੇ ਲਿਖਣ ਦੀ ਮੇਰੇ ਵਿੱਚ ਸਮਰੱਥਾ ਨਹੀਂ ਹੈ। ਆਪ ਜਿਸ ਤਰ੍ਹਾਂ ਕਿਰਪਾ ਕਰਕੇ ਲਿਖਵਾਓਗੇ, ਮੈਂ ਲਿਖੀ ਜਾਵਾਂਗਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ, ਜਿਵੇਂ ਪੁੱਤਰ ਘਰ ਤੋਂ ਬਾਹਰ ਹੋਵੇ ਅਤੇ ਮਾਤਾ ਪਿਤਾ ਅਤੇ ਹੋਰ ਕੁਟੰਬੀ ਘਰ ਦੇ ਅੰਦਰ ਹੋਣ, ਉਹਨਾਂ ਵਿੱਚੋਂ ਘਰ ਦੇ ਅੰਦਰ ਜਿਹੜਾ ਵੀ ਕੋਈ ਬੋਲੇਗਾ ਅਥਵਾ ਗੱਲ ਕਰੇਗਾ, ਉਹ ਬਾਲਕ ਬਾਹਰੋਂ ਹੀ ਆਵਾਜ਼ ਪਛਾਣ ਕੇ ਦੱਸ ਦਿੰਦਾ ਹੈ ਕਿ ਇਹ ਮੇਰਾ ਪਿਤਾ ਬੋਲਿਆ ਹੈ, ਇਹ ਮਾਤਾ ਬੋਲੀ ਹੈ ਅਥਵਾ ਇਹ ਭੈਣ ਤੇ ਇਹ ਭਰਾ ਬੋਲਿਆ ਹੈ। ਇਸ ਤਰ੍ਹਾਂ ਤੁਸੀਂ ਸਾਵਧਾਨ ਹੋ ਕੇ ਬਾਣੀ ਪੜ੍ਹ ਕੇ ਸਮਝ ਲੈਣਾ ਕਿ ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ, ਇਹ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਹੈ, ਇਹ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ ਅਤੇ ਇਹ ਸ੍ਰੀ ਗੁਰੂ ਰਾਮਦਾਸ ਜੀ ਦੀ ਹੈ। ਇਹ ਬਚਨ ਸੁਣ ਕੇ ਭਾਈ ਗੁਰਦਾਸ ਜੀ ਨੇ ਆਪ ਜੀ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ। ਭਾਈ ਜੀ ਕਲਮ ਦਵਾਤ ਅਤੇ ਕਾਗਜ਼ ਤਿਆਰ ਕਰਕੇ ਲਿਖਣ ਵਾਸਤੇ ਅਤੇ ਗੁਰੂ ਜੀ ਲਿਖਵਾਉਣ ਵਾਸਤੇ ਉਸ ਦੇ ਪਾਸ ਬੈਠ ਗਏ। ਸਭ ਤੋਂ ਪਹਿਲਾਂ ਗੁਰੂ ਜੀ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸ੍ਰੀ ਜਪਜੀ ਸਾਹਿਬ ਲਿਖਵਾਈ। ਉਪਰੰਤ ਰਾਗਾਂ ਵਿੱਚੋਂ ਸਭ ਤੋਂ ਪਹਿਲਾਂ ਗੁਰੂ ਜੀ ਨੇ ਸ੍ਰੀ ਰਾਗ ਲਿਖਵਾਇਆ, ਫਿਰ ਦੂਸਰੇ ਰਾਗ ਦਰਜੇਵਾਰ ਲਿਖਵਾਉਣੇ ਆਰੰਭ ਕਰ ਦਿੱਤੇ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਹੋਇਆ ਅਤੇ ਫਿਰ ਲਗਾਤਾਰ ਬਾਣੀ ਲਿਖੀ ਗਈ। ਸੋ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਬਾਣੀ ਲਿਖਵਾਈ। ਇਸ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਆਗਮਨ ਹੋਇਆ ਸੀ।